Ajit Web T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਅਮਰਜੀਤ ਸਿੰਘ ਮੋਨੂ। ਅੱਜ ਅਸੀਂ ਪਹੁੰਚੇ ਹਾਂ ਸ਼ਾਹਕੋਟ ਦੇ ਪਿੰਡ ਬਸਤੀ ਦਾਰੇਵਾਲ। ਤੁਹਾਨੂੰ ਦੱਸ ਦਈਏ, ਜਿਵੇਂ ਕਿ ਤੁਹਾਨੂੰ ਪਤਾ, ਹੜ੍ਹਾਂ ਨੇ ਆ ਜਿਹੜੀ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਰ ਮਾਰੀ ਆ ਤੇ ਲੋਕਾਂ ਦਾ ਜਿਹੜਾ ਘਰ ਦੇ ਵਿੱਚ ਕਾਫੀ ਨੁਕਸਾਨ ਹੋਇਆ ਤੇ ਲੋਕ ਆ ਜਿਹੜਾ ਅੱਜ ਵੀ ਆ ਉੱਚੀਆਂ ਜਗ੍ਹਾ ਦੇ ਉੱਤੇ ਬੈਠੇ ਹੋਏ ਆ ਤੇ ਜਿਹੜਾ ਬੰਨਾਂ ਦੇ ਉੱਤੇ ਆ ਕਾਫੀ ਪਾਣੀ ਹੋਇਆ, ਤਾਂ ਜਿਨ੍ਹਾਂ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਤਾਂ ਅੱਜ ਅੰਬੇਡਕਰ ਸੈਨਾ ਤੇ ਪੰਜਾਬ ਵੱਲੋਂ ਆ ਜਿਹੜਾ ਰਾਸ਼ਨ ਆ ਜਿਹੜਾ ਉਹ ਵੰਡਿਆ ਗਿਆ ਤੇ ਵਿਸ਼ੇਸ਼ ਤੌਰ ਤੇ ਆ ਜਿਹੜਾ ਐਸਐਸਪੀ ਜਲੰਧਰ ਦਿਹਾਤੀ ਦੀ ਅਗਵਾਈ ਦੇ ਵਿੱਚ ਆ ਜਿਹੜੀ ਇਹ ਰਾਸ਼ਨ ਦੀ ਆ ਜਿਹੜੀ ਵੰਡ ਕੀਤੀ ਗਈ ਆ। ਐਸਐਸਪੀ ਸਾਹਿਬ ਵੀ ਇੱਥੇ ਜਿਹੜੇ ਪਹੁੰਚੇ, ਉਹਨਾਂ ਦੇ ਨਾਲ ਐਸਪੀ ਸਾਹਿਬ ਵੀ ਪਹੁੰਚੇ ਆ ਤੇ ਉਹਨਾਂ ਵੱਲੋਂ ਆ ਜਿਹੜਾ ਰਾਸ਼ਨ ਆ ਇਸ ਪਿੰਡ ਦੇ ਵਿੱਚ ਆ ਜਿਹੜਾ ਵੰਡਿਆ ਗਿਆ। ਤਾਂ ਦੀਪਕ ਰਸੂਲਪੁਰੀ ਜੀ ਆ ਜੋ ਅੰਬੇਡਕਰ ਸੈਨਾ ਤਹਿਸੀਲ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਆ ਜਿਹੜਾ ਇਹ ਰਾਸ਼ਨ ਆ ਲਿਆਂਦਾ ਗਿਆ ਸੀ। ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਆਓ ਕਰਦੇ ਆ ਗੱਲ। ਸਾਡੇ ਨਾਲ ਅੰਬੇਡਕਰ ਸੈਨਾ ਦੇ ਪ੍ਰਧਾਨ ਦੀਪਕ ਰਸੂਲਪੁਰੀ ਜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ। ਦੀਪਕ ਭਾਜੀ, ਅੱਜ ਜਿਹੜਾ ਰਾਸ਼ਨ ਦੀ ਵੰਡ ਕੀਤੀ ਗਈ ਆ, ਵਿਸ਼ੇਸ਼ ਤੌਰ ਤੇ ਆ ਜਿਹੜੇ ਐਸਐਸਪੀ ਸਾਹਿਬ ਵੀ ਇੱਥੇ ਪਹੁੰਚੇ ਆ ਤੇ ਐਸਪੀ ਸਾਹਿਬ ਵੀ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਆ?
ਸੋ ਅੱਜ ਅਹ, ਸ਼ਾਹਕੋਟ ਏਰੀਆ ਦੇ ਵਿੱਚ ਮਲਸੀ ਮਲਸੀਆਂ ਜਿਹੜਾ ਅਸੀਂ ਉੱਥੇ ਪਹੁੰਚੇ ਹਾਂ। ਸੋ ਅੱਜ ਅੰਬੇਡਕਰ ਸੈਨਾ ਪੰਜਾਬ ਅ, ਤਹਿਸੀਲ ਫਿਲੌਰ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਤਿਕਾਰਯੋਗ ਪਰਮ ਪੂਜਯ ਬੋਧੀਸਤਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਲੋਕ, ਯੂ ਐਸ ਏ ਤੋਂ ਸਾਡੀ doctor B R Ambedkar club from U S A, ਉਹਨਾਂ ਦੀ ਟੀਮ ਵੱਲੋਂ ਬੜਾ ਵੱਡਾ ਜਿਹੜਾ ਯੋਗਦਾਨ ਪਾਇਆ ਗਿਆ। ਸੋ ਜਿਹੜੇ ਪਿਛਲੇ ਹੜ੍ਹ ਪ੍ਰਭਾਵਿਤ ਏਰੀਏ ਆ, ਹੜ੍ਹ ਹੜ੍ਹਾਂ ਦੇ ਪ੍ਰਭਾਵ ਨਾਲ ਜਿਹੜੇ ਘਰੋਂ ਬੇਘਰ ਲੋਕ ਹੋ ਗਏ ਆ, ਉਹਨਾਂ ਦੀ ਅੱਜ ਮਦਦ ਲਈ ਜਿਹੜੀ ਆ doctor B R Ambedkar club U S A the team ਉਹ ਅੱਗੇ ਆਈ ਆ। ਸੋ ਅੱਜ ਅਸੀਂ ਜਿਹੜਾ ਅ, ਸੁੱਕਾ ਰਾਸ਼ਨ, ਦਵਾਈਆਂ ਤੇ ਸੋਲਰ ਲਾਈਟਾਂ ਜਿਹੜੀਆਂ ਲੈ ਕੇ ਆਏ ਆ। ਸੋ doctor B R Ambedkar club ਦੇ ਜਿਹੜੇ ਬਹੁਤ ਹੀ ਸਤਿਕਾਰਯੋਗ ਸਾਡੇ ਫਾਰਮਰ ਪ੍ਰੈਜ਼ੀਡੈਂਟ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੇ ਅਸ਼ੋਕ ਮਾਹੀ ਜੀ, ਯੂ ਐਸ ਏ ਤੋਂ ਧੀਰਜ ਕੁਮਾਰ ਸ਼ੋਕਰਾ ਜੀ, ਯੂ ਐਸ ਏ ਤੋਂ ਸਨੀ ਹੀਰ ਜੀ, ਉਹ ਵੀ ਯੂ ਐਸ ਏ ਤੋਂ। ਇਸੇ ਤਰ੍ਹਾਂ ਜਿਹੜਾ ਸਾਡੇ ਅਹ, ਚਰਨਜੀਤ ਢੱਲੀ ਜੀ, ਇਹ ਹੈਰੀ ਸਾਹਿਬ, ਹੈਪੀ ਜੀ, ਸਾਰੇ ਜਿੰਨੇ ਤਮਾਮ ਅਜੀਤਪਾਲ ਜੀ ਯੂ ਐਸ ਏ ਤੋਂ, ਸਾਰਿਆਂ ਨੇ ਵਡਮੁੱਲਾ ਯੋਗਦਾਨ ਦਿੱਤਾ। ਟੋਨੀ ਭਾਜੀ ਅਹ, ਗ੍ਰੀਸ ਤੋਂ, ਸਾਡੇ ਨਿੰਦਰ ਤੂੰ ਮੇਰੀ ਸਿਸਟਰ ਯੂਕੇ ਤੋਂ, ਉਹਨਾਂ ਸਾਰਿਆਂ ਦਾ ਵਡਮੁੱਲਾ ਯੋਗਦਾਨ ਆ, ਤਾਂ ਜੋ ਆਪਾਂ ਜਿਹੜੇ ਹੜ੍ਹ ਪੀ- ਪੀੜਤ ਆ ਲੋਕ, ਉਹਨਾਂ ਦਾ ਬਹੁਤਾ ਆਪਾਂ ਨਹੀਂ ਕੁਝ ਕਰ ਸਕਦੇ, ਪਰ ਜੋ ਵੀ ਉਹਨਾਂ ਦੇ ਲਈ ਅਸੀਂ ਤਿਲ ਫੁੱਲ ਅਹ, ਆਪਣੀ ਨੇਕ ਕਮਾਈ ਦੇ ਵਿੱਚੋਂ ਐਨ ਆਰ I ਵੀਰਾਂ ਨੇ ਸਹਿਯੋਗ ਕੀਤਾ। ਸੋ ਉਹਨਾਂ ਦਾ ਜਿਹੜਾ ਅਸੀਂ ਮਾਣ ਕਰਨ ਲਈ, ਉਹਨਾਂ ਦਾ ਹੌਸਲਾ ਵਧਾਉਣ ਲਈ ਕਿ ਉਹ ਆਪਣੇ ਘਰਾਂ ਦੇ ਵਿੱਚ ਦੁਬਾਰਾ ਪਰਤਣ, ਇਸੇ ਤਰ੍ਹਾਂ ਜਿਹੜਾ ਤਰੱਕੀ ਕਰਨ ਉਹ, ਇਸ ਕਰਕੇ ਅੱਜ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਉਣਾ ਹੈ।
ਇਹ ਸਨ ਸਾਡੇ ਨਾਲ ਅੰਬੇਦਕਰ ਸੈਨਾ ਪ੍ਰਧਾਨ ਦੀਪਕ ਰਸੂਲਪੁਰੀ ਜੀ। ਇਹਨਾਂ ਨੇ ਦੱਸਿਆ ਵੀ ਬਾਹਰੋਂ ਐਨ ਆਰ ਆਈ ਸਾਥੀਆਂ ਦੀ ਮਦਦ ਦੇ ਨਾਲ ਆ ਜਿਹੜਾ ਇਹ ਰਾਸ਼ਨ ਦੀ ਆ ਜਿਹੜੀ ਵੰਡ ਕੀਤੀ ਗਈ ਹੈ। ਇਸ ਮੌਕੇ ਆ ਜਿਹੜੇ ਐਸਐਸਪੀ ਜਲੰਧਰ ਸਾਡੇ ਨਾਲ ਪਹੁੰਚੇ ਆ, ਐਸਪੀ ਸਰਬਜੀਤ ਅ, ਰਾਏ ਜੀ ਇੱਥੇ ਜਿਹੜਾ ਪਹੁੰਚੇ ਆ, ਕੀ ਕਿਹਾ ਉਹਨਾਂ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਆ, ਆਓ ਸੁਣਦੇ ਆ।
ਸਰ, ਲਗਾਤਾਰ ਪੰਜਾਬ ਦੇ ਵਿੱਚ ਦੇਖਿਆ ਹਾਲਾਤ ਹੜ੍ਹ ਦੇ ਕਾਰਨ ਅ, ਕਾਫੀ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹ ਦੀ ਸਥਿਤੀ ਹੈਗੀ ਹੈ, ਕਈ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਾਲ ਨੁਕਸਾਨ ਹੋਇਆ। ਲੋਕਾਂ ਦੇ ਜਿਹੜੇ ਆਪਣੇ ਡੇਲੀ ਦੀ ਜਿਹੜੀ ਜੀਵਿਕਾ ਸੀ ਉਹ ਵੀ ਪ੍ਰਭਾਵਿਤ ਹੋਈ ਹੈ, ਕਮਾਈ ਦੇ ਸਾਧਨ ਖਤਮ ਹੋਏ ਨੇ। ਤਾਂ ਇਹਦੇ ਵਿੱਚ ਸਾਡੇ ਅੱਜ ਅਸੀਂ ਆਪਾਂ ਅ, ਜਿਹੜਾ ਹੈਗਾ ਦਾਰੇਵਾਲ ਬਸਤੀ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਜਿਹੜੇ ਇਹ ਪਰਿਵਾਰ ਹੈਗੇ ਨੇ ਇਹਨਾਂ ਦਾ ਦਰਿਆ ਤੋਂ ਪਾਰ ਕੁਛ ਜ਼ਮੀਨਾਂ ਹੈਗੀਆਂ ਸੀ ਜਾਂ ਦਰਿਆ ਦੇ ਵਿੱਚ ਜਿਹੜੇ ਘਰ ਨੇ ਉੱਥੋਂ ਉੱਠ ਕੇ ਇੱਥੇ ਬੈਠੇ ਹੈਗੇ ਨੇ। ਇਹਨਾਂ ਦਾ ਸਾਰਿਆਂ ਦਾ ਕਾਰੋਬਾਰ ਜਿਹੜਾ ਹੈਗਾ ਦਰਿਆ ਦੇ ਅ, ਅੰਦਰ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਸੀ, ਜਿਹਦੇ ਪਾਣੀ ਆ ਕੇ ਅ, ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਤਾਂ ਅੱਜ ਸਾਡੇ ਵਿੱਚ ਅ, ਨਾਲ ਸਾਡੇ ਜਿਹੜੇ ਮਿਸਟਰ ਦੀਪਕ ਹੈਗੇ ਨੇ ਰਸੂਲਪੁਰ, ਇਹਨਾਂ ਦਾ ਜਿਹੜਾ ਹੈਗਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਕਲੱਬ ਹੈਗਾ ਯੂ ਐਸ ਏ ਤੋਂ, ਤੇ ਪੰਜਾਬ ਦੀ ਜਿਹੜੀ ਹੈਗੀ ਹੈ ਜੈ ਭੀਮ ਜੈ ਭਾਰਤ, ਇਹਨਾਂ ਦੀ ਇੱਥੇ ਦੀ ਸਾਡੀ ਸੈ- ਸੈ ਅੰਬੇਦਕਰ ਸੈਨਾ ਪੰਜਾਬ ਹੈ, ਉਹਦੇ ਤਹਿਤ ਇਹਨਾਂ ਨੇ ਜਿਹੜਾ ਹੈਗਾ ਇਹ ਸਾਰਾ ਉਪਰਾਲਾ ਕੀਤਾ ਕਿ ਜਿਹੜੇ ਇੱਥੇ ਦੇ ਅ, ਲੋੜਵੰਦ ਜਿਨ੍ਹਾਂ ਦੇ ਦਰਿਆ ਦੇ ਵਿੱਚ ਨੁਕਸਾਨ ਹੋਇਆ, ਪਾਣੀ ਦੇ ਨੁਕਸਾਨ ਹੋਇਆ ਤੇ ਕਮਾਈ ਦੇ ਸਾਧਨ ਖਤਮ ਹੋਏ, ਉਹਨਾਂ ਨੂੰ ਕੁਛ ਜਿਹੜਾ ਹੈਗਾ ਸੀ ਜਿਹੜੀ ਹੈਗੀ ਹੈ ਤਿਲ ਫੁੱਲ ਜਿਹੜੀ ਇਹਨਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ। ਕਿਉਂਕਿ ਅਸੀਂ ਤੁਹਾਨੂੰ ਪਤਾ ਕਿ ਇੰਨੇ ਵੱਡੇ ਨੁਕਸਾਨ ਨੂੰ ਕੁਛ ਉਹਦੇ ਨਾਲ ਤਾਂ ਨਹੀਂ ਕਰ ਸਕਦੇ, ਪੂਰਤੀ ਨਹੀਂ ਹੋ ਸਕਦੀ, ਬਟ ਫਿਰ ਵੀ ਸਾਡੇ ਵੱਲੋਂ ਜਿਹੜਾ ਹੈਗਾ ਇਹ ਸਾਰਿਆਂ ਦੇ ਸਹਿਯੋਗ ਨਾਲ ਇੱਕ ਉਪਰਾਲਾ ਹੈ ਕਿ ਕਿਸੇ ਦੇ ਬੱਚੇ ਨੂੰ ਜਿਹੜਾ ਹੈਗਾ ਭੁੱਖੇ ਨਾ ਸੌਣਾ ਪਵੇ। ਤੇ ਕਿਉਂਕਿ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੁੰਦੇ ਆ ਤਾਂ ਤੁਹਾਡੇ ਕੋਲ ਹੀ ਕੋਈ ਪਹੁੰਚ ਕਰ ਸਕਦਾ, ਬਾਹਰਲੇ ਜਿਹੜੇ ਹੁੰਦੇ ਨੇ ਵਿੱਚ ਬੈਠੇ ਨੇ, ਕਈ ਵਾਰ ਸਾਨੂੰ ਅਹ, ਜਿਹੜੇ ਲੋਕ ਹੁੰਦੇ ਆ ਉੱਥੇ ਲਾਚਾਰ ਹੋ ਜਾਂਦੇ ਆ, ਉਹਨਾਂ ਕੋਲੇ ਆਪਣੇ ਸਾਧਨ ਖਤਮ ਹੋ ਜਾਂਦੇ ਨੇ। ਤਾਂ ਇਹ ਸਾਡੇ ਦੀਪਕ ਜੀ ਦਾ ਤੇ ਅੱਜ ਅਸੀਂ ਸਾਰੇ ਮੈਂ ਟੀਮ ਲੈ ਕੇ ਆਪਣੇ ਸਾਡੇ ਨਾਲ ਮਿਸਟਰ ਸਰਬਜੀਤ ਰਾਏ ਸਾਡੇ ਜਲੰਧਰ ਦਿਹਾਤੀ ਦੇ ਐਸਪੀ ਡਿਟੈਕਟਿਵ ਨੇ, ਸਾਡੇ ਡੀਐਸਪੀ Shahkot Onkar Singh Brar sub division ਸਾਹਿਬ ਸ਼ਾਹਕੋਟ ਦੇ ਨੇ, ਸਾਡੇ ਐਸਐਚਓ ਜਿਹੜੇ ਲੋਹੀਆਂ ਠੀਕ ਹੈ ਗੁਰਸ਼ਰਤ ਜੀ ਨੇ, ਸਾਰੇ ਅਸੀਂ ਬਾਕੀ ਸਾਡੇ ਅਹ, ਇੱਥੋਂ ਦੇ ਸਰਪੰਚ ਸਾਡੇ ਨਾਲ ਨੇ, ਇੱਥੇ ਦੇ ਸਾਰੇ ਮੋਹਤਬਰ ਜਿਹੜੇ ਬੰਦੇ ਨੇ ਤੇ ਹੋਰ ਸਾਰੇ ਏਰੀਆ ਦੇ ਨਿਵਾਸੀ ਨੇ, ਉਹਨਾਂ ਦੇ ਨਾਲ ਆ ਕੇ ਇੱਥੇ ਜਿਹੜਾ ਹੈਗਾ ਇਸ ਜਗ੍ਹਾ ਤੇ ਤੇ ਅੱਗੇ ਵੀ ਅਸੀਂ ਹੋਰ ਜਗ੍ਹਾ ਤੇ ਵੀ ਜਾ ਕੇ ਜਿਹੜਾ ਰਾਸ਼ਨ ਜਿਹੜਾ ਲੋੜਵੰਦਾਂ ਨੂੰ ਅਸੀਂ ਤਕਸੀਮ ਜਿਹੜਾ ਕਰ ਰਹੇ ਹਾਂ।
ਸਰ, ਹੋਰ ਕਿਹੜਾ ਏਰੀਆ ਜ਼ਿਆਦਾ ਪ੍ਰਭਾਵਿਤ ਹੈ ਤੇ ਇਹ ਦਾਨੀ ਸੱਜਣਾ ਨੂੰ ਜਾਂ ਐਨ ਆਰ ਆਈ ਵੀਰ ਜਾਂ ਜਿਹੜੇ ਐਨ ਜੀ ਓ ਹੈਗੇ ਉਹਨਾਂ ਨੂੰ ਕੋਈ ਖਾਸ ਅਪੀਲ?
ਦੇਖੋ, ਅ, ਜਿਹੜਾ ਹੈਗਾ ਪੰਜਾਬ ਜਿਹੜੀ ਸਥਿਤੀ ਦੇ ਵਿੱਚੋਂ ਲੰਘਿਆ ਹੈਗਾ ਜਾਂ ਲੰਘ ਰਿਹਾ ਹੈਗਾ, ਇਹ ਸਾਰੇ ਸਾਡੇ ਜਿਹੜੇ ਐਨ ਆਰ ਆਈ ਸਾਡੇ ਬਾਹਰ ਬੈਠੇ ਨੇ ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਆ ਰਿਹਾ।
ਐਂਡ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਤੁਸੀਂ ਦੇਖਦੇ ਹੋ ਕਿ ਹੁਣ ਇਸ ਤੋਂ ਬਾਅਦ ਜਦੋਂ ਇਹ ਪਾਣੀ ਉਤਰ ਜਾਏਗਾ ਕ- ਤੇ ਉਸ ਤੋਂ ਬਾਅਦ ਦਰਿਆ ਦੇ ਵਿੱਚ ਜਿਹੜੀ ਹੈਗੀ ਹੈ ਡੀਸਿਲਟਿੰਗ ਦਾ ਕੰਮ ਵੀ ਹੋਣਾ ਹੈ। ਜਿਹੜੀ ਮਿੱਟੀ ਇੱਥੇ ਰੇਤ ਜੰਮੀ ਹੈ, ਪਿੱਛੋਂ ਆ ਕੇ ਆਈ ਹੈ ਰੇਤਾ, ਉਹ ਰੇਤ ਦੀ ਜਿਹੜੀ ਹੈਗੀ ਹੈ ਡੀਸਿਲਟਿੰਗ ਕੀਤੀ ਜਾਏਗੀ। ਉਹਦੇ ਵਿੱਚ ਵੀ ਐਨ ਆਰ ਆਈ ਜਿਹੜੇ ਸਾਡੇ ਹੈਗੇ ਨੇ ਉਹਨਾਂ ਵੱਲੋਂ, ਸਾਡੇ ਇੱਥੇ ਲੋਕਲ ਸਮਾਜ ਸੇਵੀ ਸੰਸਥਾਵਾਂ ਵੱਲੋਂ, ਸਾਡੀ ਮਾਨਯੋਗ ਜਿਹੜੇ ਸਾਡੇ ਸੀਐਮ ਸਾਹਿਬ ਨੇ ਉਹਨਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਸਾਡੇ ਜਿਹੜੇ ਅਹ, ਅਹ, ਮਾਨਯੋਗ ਸਾਡੇ ਅਰਵਿੰਦ ਕੇਜਰੀਵਾਲ ਜੀ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਜੇ ਟੀਮਾਂ, ਵੱਖ-ਵੱਖ ਟੀਮਾਂ ਇੱਥੇ ਨਿਯੁਕਤ ਕੀਤੀਆਂ ਗਈਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਜਿਹੜਾ ਹੈਗਾ ਇੱਥੇ ਰੀਹੈਬਿਲਿਟੇਸ਼ਨ ਜਿਹੜੀ ਹੈਗੀ ਹੈ, ਦੁਬਾਰਾ ਮੁੜ ਵਸੇਵਾ ਸਾਰਿਆਂ ਦਾ ਬਹਾਲ ਕੀਤਾ ਜਾਏਗਾ। ਧੰਨਵਾਦ ਜੀ।